ਇਹ ਦੁਕਾਨ ਤੇ ਇਕੱਲਾ ਇੱਕ ਅ, ਸ਼ਖਸ ਜਿਸ ਦਾ ਨਾਮ ਪ੍ਰੇਮ ਕੁਮਾਰ ਹੈ, ਦੋ ਹਜ਼ਾਰ ਸੋਲਾਂ ਤੋਂ ਇਹ ਦੁਕਾਨ ਕਰ ਰਿਹਾ। ਅੱਜ ਕਰੀਬ ਇੱਕ ਵਜੇ ਤਿੰਨ ਅਣਪਛਾਤੇ ਨੌਜਵਾਨ ਦੁਕਾਨ ਤੇ ਆਉਂਦੇ ਨੇ, ਜੋ ਕਿ ਅ, ਹਥਿਆਰਾਂ ਦੀ ਨੋਕ ਤੇ ਇਸ ਨੂੰ ਡਰਾਉਂਦੇ ਨੇ ਤੇ ਕਰੀਬ ਜੋ ਇਹਨਾਂ ਵੱਲੋਂ ਦੱਸਿਆ ਗਿਆ ਕਿ ਸੱਤਰ ਅੱਸੀ ਹਜ਼ਾਰ ਰੁਪਈਆ ਇਸ ਕੋਲੋਂ ਅ, ਲੁੱਟ ਕੇ ਲੈ ਜਾਂਦੇ ਨੇ।
ਵੀ ਆਈ ਸਾਹਮਣੇ?
ਹਾਂਜੀ, ਉਹ ਅਜੇ ਜਾਂਚ ਕਰ ਰਹੇ ਹਾਂ ਜੀ, ਸੀਸੀਟੀਵੀ ਆਸ-ਪਾਸ ਤੋਂ ਵੀ ਅੰਦਰ।
ਪਿਸਟਲ ਹੈਗਾ?
ਹਾਂਜੀ, ਉਹਨਾਂ ਕੋਲ ਇੱਕ ਕੋਈ ਦੇਸੀ ਪਿਸਟਲ ਟਾਈਪ ਵੀ ਦੱਸ ਰਹੇ ਆ ਜੀ।
ਹਾਂਜੀ ਸਰ, ਕਿੰਨੇ ਜਾਣੇ ਆਏ ਤੇ ਕਿੰਨੇ ਪੈਸੇ ਲੈ ਕੇ ਗਏ ਨੇ?
ਇਹ ਜੀ ਅ, ਥਾਣਾ ਸਦਰ ਦੇ ਬਟਾਲਾ ਰੋਡ ਤੇ ਪਿਲਰ ਨੰਬਰ ਪੰਜਾਹ ਦੇ ਸਾਹਮਣੇ S B I bank ਦੀ ਇੱਕ ਛੋਟੀ ਜੀ ਸਮਾਲ ਇਹਦੀ ਬ੍ਰਾਂਚ ਆ ਜੀ, ਜਿਸ ਵਿੱਚ ਇਹ ਛੋਟਾ ਦਸ ਹਜ਼ਾਰ ਤੱਕ ਦਾ ਕੋਈ ਲੈਣ ਦੇਣ ਵਗੈਰਾ ਕਰ ਸਕਦੇ ਆ। ਇਹ ਦੁਕਾਨ ਤੇ ਇਕੱਲਾ ਇੱਕ ਅ, ਸ਼ਖਸ ਜਿਸ ਦਾ ਨਾਮ ਪ੍ਰੇਮ ਕੁਮਾਰ ਆ, ਦੋ ਹਜ਼ਾਰ ਸੋਲਾਂ ਤੋਂ ਇਹ ਦੁਕਾਨ ਕਰ ਰਿਹਾ। ਅੱਜ ਕਰੀਬ ਇੱਕ ਵਜੇ ਤਿੰਨ ਅਣਪਛਾਤੇ ਨੌਜਵਾਨ ਦੁਕਾਨ ਤੇ ਆਉਂਦੇ ਨੇ, ਜੋ ਕਿ ਅ, ਹਥਿਆਰਾਂ ਦੀ ਨੋਕ ਤੇ ਇਸ ਨੂੰ ਡਰਾਉਂਦੇ ਨੇ ਤੇ ਕਰੀਬ ਜੋ ਇਹਨਾਂ ਵੱਲੋਂ ਦੱਸਿਆ ਗਿਆ ਕਿ ਸੱਤਰ ਅੱਸੀ ਹਜ਼ਾਰ ਰੁਪਈਆ ਇਸ ਕੋਲੋਂ ਅ, ਲੁੱਟ ਕੇ ਲੈ ਜਾਂਦੇ ਨੇ।
ਸਰ, ਕਿੰਨੇ ਜਾਣੇ ਸੀ, ਕਾਹਤੇ ਆਏ ਸੀ?
ਇਹ ਹਜੇ ਤੱਕ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਆ ਜੀ, ਤਿੰਨ ਜਣੇ ਕੋਈ ਮੋਟਰਸਾਈਕਲ ਤੇ ਆਏ ਸਨ। ਬਾਕੀ ਅੱਗੇ ਇਨਵੈਸਟੀਗੇਸ਼ਨ ਦਾ ਮੈਟਰ ਆ, ਉਹ ਅਸੀਂ ਦੇਖ ਰਹੇ ਹਾਂ ਜੀ ਅੱਗੇ।
ਸੀ
ਹਾਂਜੀ, ਉਹਨਾਂ ਕੋਲ ਹਥਿਆਰ ਵੀ ਸੀਗਾ ਜੀ।
ਸਰ, ਕੋਈ ਸੀਸੀਟੀਵੀ ਆਈ ਸਾਹਮਣੇ?
ਹਾਂਜੀ, ਉਹ ਹਜੇ ਜਾਂਚ ਕਰ ਰਹੇ ਹਾਂ ਜੀ, ਸੀਸੀਟੀਵੀ ਆਸ-ਪਾਸ ਤੋਂ ਵੀ ਅੰਦਰ।
ਸਰ, ਕੋਈ ਪਿਸਟਲ ਦੱਸਿਆ ਜਾ ਰਿਹਾ, ਕੋਈ ਪਿਸਟਲ ਹੈਗਾ ਸੀ?
ਹਾਂਜੀ, ਉਹਨਾਂ ਕੋਲ ਇੱਕ ਕੋਈ ਦੇਸੀ ਪਿਸਟਲ ਟਾਈਪ ਵੀ ਦੱਸ ਰਹੇ ਆ ਜੀ।
ਸਰ, ਅ, ਜਿੰਨੇ ਜਾਣੇ ਆਏ ਸੀ, ਅ, ਸਿਰਫ ਇੱਕ ਪਿਸਟਲ ਸੀ, ਕੋਈ ਹਥਿਆਰ ਹੋਰ ਵੀ ਹੈਗੇ ਸੀ ਉਹਨਾਂ ਨਾਲ?
ਇੱਕ ਇਹ ਪਿਸਟਲ ਦੱਸ ਰਹੇ, ਇੱਕ ਕੋਈ ਦਾਤਰ ਦੱਸ ਰਹੇ ਆ ਜੀ ਕੋਲ।
ਟੋਟਲ ਤਿੰਨ ਜਾਣੇ ਸੀ ਸਰ?
ਜੀ।
ਠੀਕ, thank you sir.
Thank you.